ਅੱਜ ਸੁਮਨ ਦਾ ਵਿਆਹ ਹੋ ਰਿਹਾ ਸੀ, ਪਰ ਕੁਝ ਅਜਿਹਾ ਹੋਇਆ ਕਿ ਬਰਾਤ ਵਾਪਸ ਚਲੀ ਗਈ। ਰਿਸ਼ਤੇਦਾਰ ਵੀ ਵਾਪਸ ਮੁੜਨ ਲੱਗੇ। ਇਹ ਵਿਆਹ ਕਿਸੇ ਦਾਜ ਦਹੇਜ ਦੀ ਵਜ੍ਹਾ ਨਾਲ ਨਹੀਂ, ਸਗੋਂ ਕੁੜੀ ਦੇ ਪੱਕੇ ਰੰਗ ਕਾਰਨ ਟੁੱਟ ਗਿਆ ਸੀ। ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਦੇ ਬਹੁਤ ਤਰਲੇ ਕੀਤੇ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਜਦੋਂ ਕੁਝ ਮਹੀਨੇ ਪਹਿਲਾਂ ਸੁਮਨ ਦਾ ਰਿਸ਼ਤਾ ਹੋਇਆ ਸੀ ਤਾਂ ਉਦੋਂ ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਵਿਆਹ ਵਾਲੇ ਦਿਨ ਉਹ ਬਰਾਤ ਵਾਪਸ ਲੈ ਗਏ। ਸੁਮਨ ਦਾ ਪਿਓ, ਜਿਸ ਦਾ ਨਾਂ ਹਰਜੀਤ ਸਿੰਘ ਸੀ, ਉਹ ਪੰਡਾਲ ਵਿੱਚ ਲੱਗੀਆਂ ਖਾਲੀ ਕੁਰਸੀਆਂ ਤੇ ਬੈਠ ਕੇ ਬਹੁਤ ਦੇਰ ਤੱਕ ਰੋਂਦਾ ਰਿਹਾ। ਸੁਮਨ ਚਾਰ ਪੰਜ ਸਾਲ ਦੀ ਸੀ ਜਦੋਂ ਉਸ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਘਰ ਵਿੱਚ ਸਿਰਫ ਹਰਜੀਤ ਤੇ ਸੁਮਨ ਹੀ ਰਹਿੰਦੇ ਸੀ। ਵਿਆਹ ਟੁੱਟਣ ਦੇ ਕਾਰਨ ਹਰਜੀਤ ਸਿੰਘ ਆਪਣੇ ਹੀ ਗਮ ਵਿੱਚ ਬੈਠਾ ਰੋ ਰਿਹਾ ਸੀ, ਪਰ ਉਦੋਂ ਹੀ ਅਚਾਨਕ ਹੀ ਉਸ ਨੂੰ ਸੁਮਨ ਦਾ ਖਿਆਲ ਆਇਆ। ਉਹ ਭੱਜ ਕੇ ਸੁਮਨ ਦੇ ਕਮਰੇ ਵਿੱਚ ਜਾਣ ਲੱਗਿਆ। ਉਸ ਦੇ ਮਨ ਵਿੱਚ ਆਇਆ ਕਿ ਕਿਤੇ ਬਰਾਤ ਵਾਪਸ ਜਾਣ ਕਰਕੇ ਸੁਮਨ ਆਪਣੇ ਆਪ ਨੂੰ ਕੁਝ ਕਰ ਹੀ ਨਾ ਲਵੇ। ਜਦੋਂ ਹਰਜੀਤ ਸਿੰਘ ਉੱਠ ਕੇ ਸੁਮਨ ਦੇ ਕਮਰੇ ਵੱਲ ਜਾਣ ਲੱਗਿਆ ਤਾਂ ਉਸੇ ਸਮੇਂ ਸੁਮਨ ਚਾਹ ਲੈ ਕੇ ਆਪਣੇ ਬਾਪੂ ਦੇ ਕੋਲੇ ਆ ਗਈ। ਉਸ ਨੇ ਵਿਆਹ ਵਾਲਾ ਲਹਿੰਗਾ ਉਤਾਰ ਕੇ ਸਿੰਪਲ ਸੂਟ ਪਾ ਲਿਆ। ਉਸ ਦੇ ਚਿਹਰੇ ਤੇ ਮੁਸਕਰਾਹਟ ਸੀ। ਇਸ ਤੋਂ ਪਹਿਲਾਂ ਕਿ ਹਰਜੀਤ ਸਿੰਘ ਕੁਝ ਬੋਲਦਾ, ਸੁਮਨ ਕਹਿਣ ਲੱਗੀ ਕਿ ਬਾਪੂ ਜੀ, ਜਲਦੀ ਜਲਦੀ ਚਾਹ ਪੀ ਲਓ, ਉਸ ਤੋਂ ਬਾਅਦ ਫਟਾਫਟ ਇਹ ਕੁਰਸੀਆਂ, ਭਾਂਡੇ ਤੇ ਬਾਕੀ ਸਮਾਨ ਵਾਪਸ ਕਰ ਦਿੰਨੇ ਆ, ਬੇਵਜ੍ਹਾ ਹੀ ਕਿਰਾਇਆ ਦੇਣਾ ਪਏਗਾ। ਹਰਜੀਤ ਸਿੰਘ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਸੁਮਨ ਇਸ ਤਰ੍ਹਾਂ ਦਾ ਵਿਹਾਰ ਕਿਉਂ ਕਰ ਰਹੀ ਹੈ, ਪਰ ਉਹ ਤਾਂ ਆਪਣੀ ਧੀ ਨੂੰ ਖੁਸ਼ ਦੇਖਣਾ ਚਾਹੁੰਦਾ ਸੀ, ਵਜ੍ਹਾ ਭਾਵੇਂ ਕੋਈ ਵੀ ਹੋਵੇ। ਹਰਜੀਤ ਸਿੰਘ ਨੇ ਉਸ ਨੂੰ ਕੁਝ ਨਾ ਪੁੱਛਿਆ। ਚਾਹ ਪੀਣ ਤੋਂ ਬਾਅਦ ਉਹ ਆਪਣੇ ਕੰਮ ਤੇ ਲੱਗ ਗਿਆ। ਹੁਣ ਇਸ ਗੱਲ ਨੂੰ ਇੱਕ ਹਫ਼ਤਾ ਬੀਤ ਚੁੱਕਿਆ ਸੀ। ਇੱਕ ਹਫ਼ਤੇ ਬਾਅਦ ਹਰਜੀਤ ਸਿੰਘ ਸੁਮਨ ਨੂੰ ਕਹਿਣ ਲੱਗਦਾ ਕਿ ਚੱਲ ਪੁੱਤ, ਆਪਾਂ ਆਪਣੇ ਪਿੰਡ ਵਾਪਸ ਚੱਲਦੇ ਆਂ, ਇਸ ਸ਼ਹਿਰ ਵਿੱਚ ਹੁਣ ਮੇਰਾ ਦਮ ਘੁੱਟਦਾ। ਸੁਮਨ ਨੇ ਵੀ ਆਪਣੇ ਬਾਪੂ ਦੀ ਗੱਲ ਮੰਨ ਲਈ। ਉਹ ਦੋਵੇਂ ਪਿਓ ਧੀ ਪਿੰਡ ਜਾਣ ਦੀ ਤਿਆਰੀ ਕਰਦੇ ਨੇ। ਪਿੰਡ ਵਿੱਚ ਹਰਜੀਤ ਕੋਲੇ ਆਪਣੀ ਵਧੀਆ ਜ਼ਮੀਨ ਜਾਇਦਾਦ ਸੀ, ਪਰ ਪਹਿਲਾਂ ਹਰਜੀਤ ਸਿੰਘ ਸੁਮਨ ਦੀ ਮਾਂ ਦੀਆਂ ਯਾਦਾਂ ਵਿੱਚੋਂ ਨਿਕਲਣ ਲਈ ਪਿੰਡ ਵਾਲਾ ਘਰ ਛੱਡ ਕੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਪਿਆ ਸੀ। ਪਿੰਡ ਆ ਕੇ ਹਰਜੀਤ ਸਿੰਘ ਨੇ ਫਿਰ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਸੁਮਨ ਵੀ ਖੇਤੀ ਦੇ ਕੰਮਾਂ ਵਿੱਚ ਆਪਣੇ ਬਾਪੂ ਦੀ ਬਹੁਤ ਮਦਦ ਕਰਦੀ ਸੀ। ਹਰਜੀਤ ਦਾ ਸਿਰਫ ਆਪਣੀ ਧੀ ਨੂੰ ਖੁਸ਼ ਦੇਖਣਾ ਚਾਹੁੰਦਾ ਸੀ। ਉਧਰ ਜੋ ਲੜਕਾ ਸੁਮਨ ਨੂੰ ਵਿਆਹ ਵਾਲੇ ਦਿਨ ਉਸ ਦੇ ਪੱਕੇ ਰੰਗ ਦੀ ਵਜ੍ਹਾ ਕਰਕੇ ਛੱਡ ਗਿਆ ਸੀ, ਉਸ ਦਾ ਵਿਆਹ ਹੁਣ ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਨਾਲ ਹੋਣ ਜਾ ਰਿਹਾ ਸੀ। ਉਹ ਬਹੁਤ ਖੁਸ਼ ਸੀ। ਇਸ ਖੁਸ਼ੀ ਵਿੱਚ ਉਹ ਆਪਣੇ ਦੋਸਤਾਂ ਦੇ ਨਾਲ ਕਿਤੇ ਘੁੰਮਣ ਫਿਰਨ ਲਈ ਘਰੋਂ ਨਿਕਲ ਜਾਂਦਾ। ਉਹ ਆਪਣੇ ਦੋਸਤਾਂ ਨਾਲ ਮਸਤੀ ਕਰ ਰਿਹਾ ਸੀ ਤਾਂ ਅਚਾਨਕ ਉਸ ਦਾ ਪੈਰ ਤਿਲਕ ਜਾਂਦਾ। ਇਸ ਕਾਰਨ ਉਹ ਨਹਿਰ ਵਿੱਚ ਡਿੱਗ ਪੈਂਦਾ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸਕਿਆ। ਉਸ ਦੇ ਦੋਸਤਾਂ ਨੇ ਵੀ ਉਸ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹਨੂੰ ਬਹੁਤ ਦੂਰ ਤੱਕ ਚਲਾ ਗਿਆ।
ਤੇ ਫੇਰ ਉਹ ਬੇਹੋਸ਼ ਹੋ ਗਿਆ। ਉਹ ਨਹਿਰ ਉਸ ਪਿੰਡ ਵਿੱਚੋਂ ਲੰਘਦੀ ਸੀ ਜਿੱਥੇ ਸੁਮਨ ਤੇ ਉਸ ਦਾ ਬਾਪੂ ਰਹਿੰਦੇ ਸੀ। ਹਰਜੀਤ ਸਿੰਘ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਤੇ ਉਦੋਂ ਹੀ ਉਸਨੇ ਵੇਖਿਆ ਕਿ ਇੱਕ ਨੌਜਵਾਨ ਮੁੰਡਾ ਪਾਣੀ ਵਿੱਚ ਰੁੜਦਾ ਆ ਰਿਹਾ। ਆਸੇ-ਪਾਸੇ ਦੇ ਲੋਕਾਂ ਦੀ ਮਦਦ ਨਾਲ ਹਰਜੀਤ ਨੇ ਉਸ ਮੁੰਡੇ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਤੇ ਉਹ ਬੇਹੋਸ਼ ਹੋਇਆ ਪਿਆ ਸੀ। ਉਹ ਉਸ ਨੂੰ ਆਪਣੇ ਘਰ ਚੁੱਕ ਕੇ ਲਿਆਇਆ। ਹਰਜੀਤ ਸਿੰਘ ਨੇ ਡਾਕਟਰ ਦੀ ਸਹਾਇਤਾ ਨਾਲ ਉਸ ਨੌਜਵਾਨ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹਦਾ ਇਲਾਜ ਸ਼ੁਰੂ ਕਰਵਾ ਦਿੱਤਾ। ਜਦੋਂ ਉਸ ਨੌਜਵਾਨ ਨੂੰ ਹੋਸ਼ ਆਇਆ ਤਾਂ ਉਹ ਸੁਮਨ ਤੇ ਉਸ ਦੇ ਬਾਪੂ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਗਿਆ। ਉਸ ਨੂੰ ਆਪਣੇ ਆਪ ਤੇ ਬਹੁਤ ਸ਼ਰਮ ਮਹਿਸੂਸ ਹੋ ਰਹੀ ਸੀ। ਤਾਂ ਫਿਰ ਉਹ ਯਾਦਾਸ਼ਤ ਜਾਣ ਦੀ ਐਕਟਿੰਗ ਕਰਨ ਲੱਗਦਾ। ਹਰਜੀਤ ਸਿੰਘ ਨੇ ਉਸ ਮੁੰਡੇ ਨੂੰ ਉਦੋਂ ਤੱਕ ਆਪਣੇ ਘਰ ਵਿੱਚ ਰੱਖਿਆ ਜਦੋਂ ਤੱਕ ਉਸ ਦੇ ਜ਼ਖਮ ਠੀਕ ਨਾ ਹੋਏ। ਸੁਮਨ ਤੇ ਉਸ ਦੇ ਬਾਪੂ ਨੇ ਉਹਦਾ ਨੌਜਵਾਨ ਨੂੰ ਪਹਿਚਾਣ ਲਿਆ ਸੀ। ਇਸ ਲਈ ਹਰਜੀਤ ਸਿੰਘ ਚਾਹੁੰਦਾ ਸੀ ਕਿ ਉਹ ਉਸ ਨੂੰ ਸ਼ਹਿਰ ਛੱਡ ਆਵੇ, ਪਰ ਸੁਮਨ ਕਹਿਣ ਲੱਗੀ ਕਿ ਬਾਪੂ ਜੀ, ਹੁਣ ਇਸ ਨੂੰ ਕੁਝ ਯਾਦ ਨਹੀਂ ਹੈ, ਇਸ ਲਈ ਇਸ ਨੂੰ ਮੇਰੇ ਪੱਕੇ ਰੰਗ ਤੋਂ ਕੋਈ ਦਿੱਕਤ ਵੀ ਨਹੀਂ ਹੋਣੀ। ਇਹ ਹੁਣ ਆਪਣੇ ਘਰ ਦਾ ਮਹਿਮਾਨ ਹੈ, ਜਦੋਂ ਤੱਕ ਇਹ ਠੀਕ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਇਸ ਦਾ ਇਲਾਜ ਕਰਵਾਵਾਂਗੇ। ਉਹ ਨੌਜਵਾਨ ਸੁਮਨ ਤੇ ਉਹਦੇ ਬਾਪੂ ਦੀਆਂ ਗੱਲਾਂ ਸੁਣ ਲੈਂਦਾ ਤੇ ਉਹ ਯਾਦਾਸ਼ਤ ਜਾਣ ਦਾ ਨਾਟਕ ਜਾਰੀ ਰੱਖਦਾ। ਸੁਮਨ ਉਸ ਦੇ ਉਸ ਮੁੰਡੇ ਦੀ ਬਹੁਤ ਵਧੀਆ ਦੇਖਭਾਲ ਕਰਦੀ, ਉਸ ਦੇ ਖਾਣ ਪੀਣ ਅਤੇ ਚੱਲਣ ਫਿਰਨ ਦੇ ਖੂਬ ਧਿਆਨ ਰੱਖਦੀ। ਹੌਲੀ-ਹੌਲੀ ਉਹ ਇੱਕ ਦੂਜੇ ਨਾਲ ਹਾਸਾ ਮਜ਼ਾਕ ਵੀ ਕਰਨ ਲੱਗਦੇ ਨੇ। ਉਸ ਲੜਕੇ ਨੂੰ ਹੌਲੀ-ਹੌਲੀ ਸੁਮਨ ਪਸੰਦ ਆਉਣ ਲੱਗਦੀ ਹੈ। ਇੱਕ ਦਿਨ ਉਹ ਨੌਜਵਾਨ ਸੁਮਨ ਨੂੰ ਪੁੱਛਦਾ ਹੈ ਕਿ ਮੈਂ ਕੌਣ ਆ ਤੇ ਕਿੱਥੋਂ ਆਇਆ, ਮੇਰਾ ਨਾਮ ਕੀ ਹੈ, ਮੈਨੂੰ ਤਾਂ ਕੁਝ ਵੀ ਯਾਦ ਨਹੀਂ, ਪਰ ਤੁਹਾਡੇ ਆਪਣੇਪਨ ਨੂੰ ਦੇਖ ਕੇ ਮੇਰਾ ਤਾਂ ਹਮੇਸ਼ਾ ਤੁਹਾਡੇ ਕੋਲ ਰਹਿਣ ਦਾ ਦਿਲ ਕਰਦਾ ਹੈ। ਇਹ ਸੁਣ ਕੇ ਸੁਮਨ ਕਹਿਣ ਲੱਗੀ ਕਿ ਤੁਸੀਂ ਚਿੰਤਾ ਨਾ ਕਰੋ, ਕੱਲ੍ਹ ਨੂੰ ਮੇਰੇ ਬਾਪੂ ਜੀ ਤੁਹਾਨੂੰ ਸ਼ਹਿਰ ਛੱਡ ਆਉਣਗੇ। ਮੈਂ ਤੁਹਾਡੇ ਹੱਥ ਵਿੱਚ ਲਿਖ ਕੇ ਪੋਸਟਰ ਦੇ ਦੇਵਾਂਗੀ ਕਿ ਇਸ ਨੌਜਵਾਨ ਲੜਕੇ ਨੂੰ ਇਸ ਦੇ ਘਰ ਦਾ ਪਤਾ ਦੱਸਣ ਵਾਲੇ ਨੂੰ ਇੱਕ ਲੱਖ ਇਨਾਮ ਦਿੱਤਾ ਜਾਵੇਗਾ। ਸੁਮਨ ਦੀ ਇਹ ਗੱਲ ਸੁਣ ਕੇ ਉਹ ਨਾ ਨੌਜਵਾਨ ਕਹਿਣ ਲੱਗਿਆ ਕਿ ਤੂੰ ਮੇਰਾ ਮਜ਼ਾਕ ਉਡਾ ਰਹੀ ਹੈ। ਪਰ ਸੁਮਨ ਭਾਵੁਕ ਹੋ ਕੇ ਕਹਿਣ ਲੱਗੀ, ਨਹੀਂ, ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਕਿਸੇ ਦਾ ਮਜ਼ਾਕ ਉਡਾਵਾਂ। ਉਹ ਮੁੰਡਾ ਸੁਮਨ ਨੂੰ ਪੁੱਛਣ ਲੱਗਿਆ ਕਿ ਤੇਰਾ ਹਜੇ ਵਿਆਹ ਨਹੀਂ ਹੋਇਆ? ਇਸ ਤੇ ਸੁਮਨ ਕਹਿਣ ਲੱਗੀ, ਮੈਂ ਤਾਂ ਸਿਰਫ ਇੱਕ ਨੌਜਵਾਨ ਨੂੰ ਹੀ ਆਪਣੀ ਜ਼ਿੰਦਗੀ ਮੰਨਿਆ ਸੀ, ਪਰ ਉਸਨੇ ਮੈਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ। ਉਹ ਨੌਜਵਾਨ ਕਹਿਣ ਲੱਗਿਆ ਕਿ ਜ਼ਰੂਰ ਕੋਈ ਪਾਗਲ ਹੀ ਹੋਵੇਗਾ ਜਿਸ ਨੇ ਤੈਨੂੰ ਠੁਕਰਾਉਣ ਦੀ ਗਲਤੀ ਕੀਤੀ। ਸੁਮਨ ਕਹਿਣ ਲੱਗੀ, ਨਹੀਂ, ਉਹ ਇੱਕ ਸਮਝਦਾਰ ਮੁੰਡਾ ਸੀ, ਜੇਕਰ ਪਾਗਲ ਹੁੰਦਾ ਤਾਂ ਮੈਨੂੰ ਜ਼ਰੂਰ ਅਪਣਾ ਲੈਂਦਾ। ਉਹ ਨੌਜਵਾਨ ਕਹਿਣ ਲੱਗਿਆ ਕਿ ਜੇਕਰ ਹੁਣ ਉਹੀ ਮੁੰਡਾ ਆਪਣੀ ਗਲਤੀ ਮੰਨ ਕੇ ਤੈਨੂੰ ਅਪਣਾਉਣ ਨੂੰ ਦੁਬਾਰਾ ਤੇਰੇ ਸਾਹਮਣੇ ਆ ਜਾਵੇ ਤਾਂ ਫਿਰ ਤੂੰ ਉਸ ਨੂੰ ਮਾਫ ਕਰ ਦੇਵੇਂਗੀ? ਕੀ ਤੂੰ ਉਸ ਦੇ ਨਾਲ ਵਿਆਹ ਕਰਵਾਏਂਗੀ? ਸੁਮਨ ਕਹਿਣ ਲੱਗੀ ਕਿ ਗਲਤੀ ਉਸ ਨੌਜਵਾਨ ਦੀ ਨਹੀਂ ਸੀ, ਫਿਰ ਮੈਂ ਉਸ ਨੂੰ ਮਾਫ ਕਿਵੇਂ ਕਰਾਂਗੀ? ਗਲਤੀ ਤਾਂ ਮੇਰੀ ਸੀ। ਉਹ ਨੌਜਵਾਨ ਖੁਸ਼ ਹੋ ਕੇ ਕਹਿੰਦਾ ਕਿ ਇਸ ਦਾ ਮਤਲਬ ਤੂੰ ਉਸ ਲੜਕੇ ਨਾਲ ਵਿਆਹ ਕਰਵਾ ਸਕਦੀ ਹੈ।
ਪਰ ਸੁਮਨ ਬੜੇ ਹੀ ਆਤਮ ਵਿਸ਼ਵਾਸ ਤੇ ਦ੍ਰਿੜਤਾ ਨਾਲ ਉੱਤਰ ਦਿੰਦੀ ਹੋਈ ਕਹਿੰਦੀ ਆ ਕਿ ਨਹੀਂ, ਬਿਲਕੁਲ ਨਹੀਂ। ਹੁਣ ਦੁਬਾਰਾ ਮੈਂ ਉਸ ਨਾਲ ਵਿਆਹ ਕਰਾਉਣ ਬਾਰੇ ਸੋਚ ਵੀ ਨਹੀਂ ਸਕਦੀ। ਉਹ ਕਹਿਣ ਲੱਗਿਆ, ਪਰ ਕਿਉਂ? ਹੁਣ ਕੀ ਉਲਝਣਾ? ਸੁਮਨ ਚੁੱਪ ਕਰ ਜਾਂਦੀ ਹੈ। ਸ਼ਾਇਦ ਉਹ ਕੁਝ ਬੋਲਣ ਤੋਂ ਪਹਿਲਾਂ ਸੋਚ ਰਹੀ ਸੀ, ਖੁਦ ਨੂੰ ਸੰਭਾਲ ਰਹੀ ਸੀ। ਸੁਮਨ ਦਾ ਬਾਪੂ ਜੋ ਕਮਰੇ ਦੇ ਬਾਹਰ ਖੜਾ ਇਹ ਸਭ ਕੁਝ ਸੁਣ ਰਿਹਾ ਸੀ, ਉਹ ਵੀ ਸੁਮਨ ਦੇ ਮੂੰਹੋਂ ਜਵਾਬ ਸੁਣਨ ਲਈ ਬੇਤਾਬ ਸੀ। ਪਰ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ, ਜਿਸ ਨੂੰ ਦੇਖ ਕੇ ਉਹ ਨੌਜਵਾਨ ਚੁੱਪ ਕਰ ਗਿਆ। ਆਪਣੇ ਹੰਝੂ ਸਾਫ਼ ਕਰਦੇ ਹੋਏ ਸੁਮਨ ਕਹਿਣ ਲੱਗੀ, ਮੇਰੇ ਵਿਆਹ ਵਾਲੇ ਦਿਨ ਮੈਂ ਆਪਣੇ ਬਾਪੂ ਨੂੰ ਉਸ ਲੜਕੇ ਦੇ ਪੈਰਾਂ ਤੇ ਸਿਰ ਰੱਖ ਕੇ ਰਗੜਦੇ ਦੇਖਿਆ ਸੀ। ਮੇਰੇ ਬਾਪੂ ਮੇਰੇ ਲਈ ਸਭ ਕੁਝ ਹੈ। ਉਸ ਦਿਨ ਇਕੱਲੀ ਬੈਠ ਕੇ ਮੈਂ ਬਹੁਤ ਰੋਈ ਸੀ। ਬਰਾਤ ਵਾਪਸ ਚਲੀ ਗਈ ਸੀ। ਵਿਆਹ ਵਿੱਚ ਆਏ ਸਾਰੇ ਰਿਸ਼ਤੇਦਾਰ ਤੇ ਕਈ ਲੋਕ ਹੋਰ ਸਭ ਆਪੋ ਆਪਣੇ ਰਸਤੇ ਪੈ ਗਏ ਸੀ। ਮੇਰਾ ਬਾਪੂ ਇਕੱਲਾ ਉਸ ਦਿਨ ਮੁੰਡੇ ਵਾਲਿਆਂ ਦੇ ਪੈਰ ਫੜ ਰਿਹਾ ਸੀ। ਬਰਾਤ ਵਾਪਸ ਜਾਣ ਤੋਂ ਬਾਅਦ ਉਹ ਇਕੱਲਾ ਵਿਆਹ ਵਾਲੇ ਪੰਡਾਲ ਵਿੱਚ ਖਾਲੀ ਕੁਰਸੀਆਂ ਤੇ ਬੈਠ ਕੇ ਰੋ ਰਿਹਾ ਸੀ। ਮੇਰਾ ਬਾਪੂ ਹੀ ਮੇਰੀ ਦੁਨੀਆ। ਫਿਰ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਚਾਹ ਬਣਾਈ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਬਾਪੂ ਮੇਰੇ ਹੰਝੂ ਦੇਖ ਕੇ ਟੁੱਟ ਜਾਵੇ। ਮੈਂ ਆਪਣੇ ਬਾਪੂ ਲਈ ਮੁਸਕਰਾਈ ਤੇ ਮੈਂ ਆਪਣੇ ਬਾਪੂ ਲਈ ਰਾਜਕੁਮਾਰੀ ਹਾਂ। ਮੇਰੇ ਪੱਕੇ ਰੰਗ ਦੀ ਵਜ੍ਹਾ ਨਾਲ ਇੱਕ ਨੌਜਵਾਨ ਨੇ ਮੈਨੂੰ ਠੁਕਰਾ ਦਿੱਤਾ, ਪਰ ਮੇਰੇ ਬਾਪੂ ਨੇ ਮੇਰੇ ਲਈ ਮੇਰੀ ਮਾਂ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਦੂਜਾ ਵਿਆਹ ਨਹੀਂ ਕਰਵਾਇਆ। ਸ਼ਾਇਦ ਮੇਰੇ ਬਾਪੂ ਨੂੰ ਇਹ ਸੀ ਕਿ ਮਤੇਈ ਮਾਂ ਆ ਕੇ ਮੇਰੀ ਰਾਜਕੁਮਾਰੀ ਨੂੰ ਤੰਗ ਨਾ ਕਰੇ। ਹਰਜੀਤ ਸਿੰਘ ਸੁਮਨ ਦੇ ਮੂੰਹੋਂ ਇਹ ਸੁਣ ਕੇ ਰੋ ਰਿਹਾ ਸੀ। ਸੁਮਨ ਨੇ ਆਪਣੇ ਬਾਪੂ ਲਈ ਆਪਣੇ ਦੁੱਖਾਂ ਨੂੰ ਝੂਠੀ ਮੁਸਕਾਨ ਦੇ ਪਿੱਛੇ ਲੁਕੋ ਦਿੱਤਾ ਸੀ। ਸੁਮਨ ਕਹਿਣ ਲੱਗੀ, ਹਰੇਕ ਧੀ ਦੇ ਪਿਓ ਦੀ ਖੁਸ਼ੀ ਉਸ ਦੀ ਧੀ ਦੇ ਹੱਥ ਵਿੱਚ ਹੁੰਦੀ ਹੈ। ਜੇਕਰ ਧੀ ਮੁਸਕਰਾਉਂਦੀ ਹੈ ਤਾਂ ਪਿਓ ਦੀ ਉਮਰ ਦੁੱਗਣੀ ਹੋ ਜਾਂਦੀ ਹੈ। ਜੇਕਰ ਧੀ ਰੋਂਦੀ ਹੈ ਤਾਂ ਤਾਂ ਉਸ ਦਾ ਪਿਓ ਇੱਕਦਮ ਟੁੱਟ ਜਾਂਦਾ ਹੈ। ਮੈਂ ਉਸ ਮੁੰਡੇ ਲਈ ਪੱਕੇ ਰੰਗ ਦੀ ਸੀ, ਪਰ ਆਪਣੇ ਪਿਓ ਦੀ ਰਾਜਕੁਮਾਰੀ ਹਾਂ। ਮੇਰਾ ਵਿਆਹ ਟੁੱਟਣ ਤੋਂ ਬਾਅਦ ਮੇਰੇ ਬਾਪੂ ਨੇ ਉਸ ਸ਼ਹਿਰ ਨੂੰ ਹੀ ਛੱਡ ਦਿੱਤਾ ਜਿੱਥੇ ਉਸ ਦੀ ਰਾਜਕੁਮਾਰੀ ਦਾ ਅਪਮਾਨ ਹੋਇਆ ਸੀ। ਹੁਣ ਤੁਸੀਂ ਖੁਦ ਹੀ ਸੋਚੋ ਕਿ ਦੁਬਾਰਾ ਮੈਂ ਉਸ ਲੜਕੇ ਨਾਲ ਵਿਆਹ ਕਿਵੇਂ ਕਰਾਂ ਜਿਸ ਨੇ ਰੱਬ ਵਰਗੇ ਮੇਰੇ ਪਿਓ ਨੂੰ ਆਪਣੇ ਪੈਰਾਂ ਵਿੱਚ ਰੋਲਿਆ। ਮੇਰਾ ਰੰਗ ਪੱਕਾ, ਪਰ ਮੈਂ ਹੈ ਤਾਂ ਇੱਕ ਧੀ ਆ ਨਾ। ਸੁਮਨ ਦੀਆਂ ਗੱਲਾਂ ਸੁਣ ਕੇ ਉਸ ਨੌਜਵਾਨ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸ ਦੇ ਕੋਲ ਬੋਲਣ ਲਈ ਕੁਝ ਵੀ ਨਹੀਂ ਸੀ ਬਚਿਆ। ਉਹ ਚੁੱਪਚਾਪ ਉੱਠਿਆ ਤੇ ਸੁਮਨ ਨੂੰ ਸਲੂਟ ਮਾਰਦਾ ਹੋਇਆ ਕਹਿਣ ਲੱਗਿਆ ਕਿ ਇੱਕ ਵਾਰ ਫਿਰ ਤੁਹਾਡੇ ਗਲੇ ਲੱਗ ਸਕਦਾ? ਹਰਮਨ ਨੇ ਕੁਝ ਨਾ ਕਿਹਾ, ਪਰ ਫਿਰ ਵੀ ਉਸ ਨੌਜਵਾਨ ਨੇ ਹਰਮਨ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਅਤੇ ਕਿਹਾ, ਰੱਬ ਕਰੇ ਮੈਨੂੰ ਵੀ ਪੱਕੇ ਰੰਗ ਦੀ ਲੜਕੀ ਹੀ ਮਿਲੇ। ਮੈਂ ਸੱਚੇ ਦਿਲੋਂ ਅਰਦਾਸ ਕਰਦਾ ਕਿ ਮੇਰਾ ਵਿਆਹ ਤੇਰੇ ਨਾਲ ਹੀ ਹੋਵੇ। ਇਹ ਕਹਿੰਦਾ ਹੋਇਆ ਉਹ ਨੌਜਵਾਨ ਕਮਰੇ ਵਿੱਚੋਂ ਬਾਹਰ ਆਉਂਦਾ ਅਤੇ ਦੇਖਦਾ ਕਿ ਹਰਜੀਤ ਸਿੰਘ ਜੀ ਬਾਹਰ ਖੜ੍ਹੇ ਰੋ ਰਹੇ ਸੀ।
ਉਹ ਨੌਜਵਾਨ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਦਾ ਅਤੇ ਕਹਿੰਦਾ, ਮੇਰੀ ਯਾਦਦਾਸ਼ਤ ਬਿਲਕੁਲ ਠੀਕ ਹੈ, ਪਰ ਇਹ ਗੱਲ ਤੁਸੀਂ ਸੁਮਨ ਨੂੰ ਬਿਲਕੁਲ ਨਹੀਂ ਦੱਸਣੀ। ਉਹ ਮੈਨੂੰ ਗੁਨਾਹਗਾਰ ਮੰਨੇਗੀ। ਮੇਰੀ ਯਾਦਦਾਸ਼ਤ ਉਸ ਦਿਨ ਠੀਕ ਨਹੀਂ ਸੀ ਜਿਸ ਦਿਨ ਮੈਂ ਸੁਮਨ ਨੂੰ ਠੁਕਰਾ ਕੇ ਚਲਿਆ ਗਿਆ ਸੀ। ਮੈਂ ਆਪਣੀ ਬੇਗੁਨਾਹੀ ਦਾ ਕੋਈ ਸਬੂਤ ਨਹੀਂ ਦੇਵਾਂਗਾ। ਮੈਂ ਚਾਹੁੰਦਾ ਹਾਂ ਕਿ ਜੋ ਮੈਂ ਗੁਨਾਹ ਕੀਤਾ ਉਸ ਦੀ ਸਜ਼ਾ ਮੈਨੂੰ ਦਿਓ, ਪਰ ਹੁਣ ਸੁਮਨ ਦਾ ਵਿਆਹ ਮੇਰੇ ਨਾਲ ਕਰ ਦਿਓ। ਮੈਂ ਉਡੀਕ ਕਰਾਂਗਾ ਕਿ ਕਦੋਂ ਮੇਰੇ ਗੁਨਾਹਾਂ ਦੀ ਸੁਣਵਾਈ ਹੋਵੇਗੀ। ਉਸ ਵਿੱਚ ਵਕੀਲ ਅਤੇ ਜੱਜ ਸੁਮਨ ਹੀ ਹੋਵੇ, ਫਿਰ ਭਾਵੇਂ ਉਹ ਮੈਨੂੰ ਸਜ਼ਾ ਦੇਵੇ ਜਾਂ ਰਿਹਾ ਰਿਹਾ ਕਰ ਦੇਵੇ, ਬਸ ਮੈਂ ਉਸ ਦਾ ਹੋ ਕੇ ਹੀ ਰਹਾਂਗਾ। ਇਹ ਕਹਿੰਦੇ ਹੋਏ ਨੌਜਵਾਨ ਸੁਪਨ ਸੁਮਨ ਦੇ ਬਾਪੂ ਦੇ ਪੈਰੀਂ ਹੱਥ ਲਾ ਕੇ ਉੱਥੋਂ ਚਲਿਆ ਜਾਂਦਾ ਹੈ। ਸੁਮਨ ਉਸ ਨੂੰ ਜਾਂਦੇ ਹੋਏ ਦੇਖ ਰਹੀ ਸੀ। ਉਸ ਉਸਨੇ ਉਸ ਦੀਆਂ ਉਹ ਸਾਰੀਆਂ ਗੱਲਾਂ ਸੁਣ ਲਈਆਂ ਸੀ ਤੇ ਉਹ ਨੌਜਵਾਨ ਨੇ ਹਰਜੀਤ ਸਿੰਘ ਨਾਲ ਕੀਤੀਆਂ ਸੀ। ਹਰਜੀਤ ਸਿੰਘ ਸੁਮਨ ਨੂੰ ਕਹਿੰਦਾ ਕਿ ਪੁੱਤਰ, ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਆ। ਉਸ ਮੁੰਡੇ ਨੂੰ ਆਪਣੀ ਗਲਤੀ ਦਾ ਪਛਤਾਵਾ ਹੈ। ਪੁੱਤ, ਤੂੰ ਸਭ ਕੁਝ ਭੁੱਲ ਭੁਲਾ ਕੇ ਉਸ ਨਾਲ ਵਿਆਹ ਕਰਵਾ ਲੈ। ਮੈਂ ਵੀ ਹੁਣ ਤੇਰੀ ਜ਼ਿੰਮੇਵਾਰੀ ਤੋਂ ਆਜ਼ਾਦ ਹੋਣਾ ਚਾਹੁੰਦਾ। ਉਧਰੋਂ ਨੌਜਵਾਨ ਲੜਕਾ ਆਪਣੇ ਮਾਤਾ-ਪਿਤਾ ਨੂੰ ਲਿਆਉਂਦਾ, ਫਿਰ ਉਹ ਸੁਮਨ ਨਾਲ ਉਸੇ ਸ਼ਹਿਰ ਵਿੱਚ ਜਾ ਕੇ ਵਿਆਹ ਕਰਵਾਉਂਦਾ ਜਿੱਥੇ ਇੱਕ ਦਿਨ ਉਹ ਉਸ ਨੂੰ ਠੁਕਰਾ ਕੇ ਚਲਾ ਗਿਆ ਸੀ। ਹੁਣ ਉਹ ਸੁਮਨ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਜਿਉਣ ਲੱਗਦਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇਕਰ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਧੰਨਵਾਦ ਜੀ।